ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਸ਼ੁਰੂ ਹੋ ਚੁੱਕਿਆ ਹੈ, ਜੋ ਕਿ ਉੱਨੀ ਤਰੀਕ ਨੂੰ ਸ਼ੁਰੂ ਹੋਇਆ ਸੀ ਅਤੇ ਤੇਈ ਤਰੀਕ ਨੂੰ ਸਮਾਪਤੀ ਹੈ। ਇਸ ਦੌਰਾਨ ਦੇਖਿਆ ਗਿਆ ਸੀ ਕਿ ਜਿੰਨੇ ਵੀ ਸਰਕਾਰੀ ਸਮਾਗਮ ਸੀ, ਉਹ ਸਾਰੇ ਰੱਦ ਕਰ ਦਿੱਤੇ ਗਏ ਸੀ, ਪਰ ਦੂਜੇ ਪਾਸੇ ਫਰੀਦਕੋਟ ਦੇ ਵਿੱਚ ਜੋ ਮਨੋਰੰਜਨ ਮੇਲਾ ਲੱਗਾ ਸੀ, ਉਹ ਵੀ ਵਿਵਾਦਾਂ ਦੇ ਵਿੱਚ ਰਿਹਾ ਅਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਇੱਕ ਨਵਾਂ ਵਿਵਾਦ ਚੱਲਿਆ ਸੀ, ਜਿਸ ਵਿੱਚ ਕਿਹਾ ਜਾ ਰਿਹਾ ਸੀ ਕਿ ਗੋਦੜੀ ਸਾਹਿਬ ਦੀ ਪੰਚਾਇਤ ਵੱਲੋਂ ਧੱਕੇ ਨਾਲ ਦੁਕਾਨਦਾਰਾਂ ਤੋਂ ਪੈਸੇ ਲਏ ਜਾ ਰਹੇ ਨੇ, ਜਿਸ ਦੀਆਂ ਕਿ ਫੋਟੋਆਂ ਲਗਾਤਾਰ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀਆਂ ਸੀ ਤੇ ਪੰਚਾਇਤ ਦੇ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਨੇ। ਇਸ ਤੋਂ ਬਾਅਦ ਮੀਡੀਆ ਦੇ ਸਾਹਮਣੇ ਆਈ ਹੈ ਗ੍ਰਾਮ ਪੰਚਾਇਤ ਗੋਦੜੀ ਸਾਹਿਬ ਦੀ, ਜਿਨ੍ਹਾਂ ਵੱਲੋਂ ਆਪਣਾ ਪੱਖ ਰੱਖਿਆ ਕਿਉਂ ਉਹਨਾਂ ਵੱਲੋਂ ਜਿਹੜੀ ਇਹ ਪਰਚੀ ਕੱਟੀ ਗਈ ਹੈ। ਇਸ ਸੰਬੰਧ ਦੇ ਵਿੱਚ ਪਿੰਡ ਦੇ ਸਰਪੰਚ ਅਤੇ ਪੰਚ ਨੇ ਦੱਸਿਆ ਕਿ ਇਹ ਪਰਚੀ ਉਹਨਾਂ ਵੱਲੋਂ ਚਾਰ ਨੰਬਰ ਫਾਰਮ ਦੇ ਉੱਪਰ ਕੱਟੀ ਗਈ ਹੈ, ਜਿਸ ਦਾ ਕਿ ਸਾਰਾ ਕੁਝ ਰਿਕਾਰਡ ਹੈ। ਉਹਨਾਂ ਕਿਹਾ ਕਿ ਹਰ ਵਾਰ ਦੁਕਾਨਦਾਰਾਂ ਤੋਂ ਲੁੱਟ ਕੀਤੀ ਜਾਂਦੀ ਸੀ, ਕਈ ਦੁਕਾਨਦਾਰ ਅਤੇ ਫੈਕਟਰੀ ਚਾਲਕ ਅਤੇ ਕਈ ਹੋਟਲਾਂ ਦੇ ਮਾਲਕਾਂ ਵੱਲੋਂ ਜਾਂ ਹੋਰ ਕਈ ਲੋਕਾਂ ਵੱਲੋਂ ਲੋਕਾਂ ਤੋਂ ਗੁੰਡਾਗਰਦੀ ਨਾਲ ਪੈਸੇ ਵਸੂਲੇ ਜਾਂਦੇ ਸਨ। ਉਹਨਾਂ ਵੱਲੋਂ ਇਸ ਵਾਰ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਅਤੇ ਪੰਚਾਇਤ ਵੱਲੋਂ ਆਪਣਾ ਅਧਿਕਾਰ ਵਰਤਦੇ ਹੋਏ ਗ੍ਰਾਮੀਣ ਮਤਾ ਪਾਉਣ ਤੋਂ ਬਾਅਦ ਇਹ ਕਲੈਕਸ਼ਨ ਕੀਤੀ ਗਈ ਹੈ, ਜੋ ਕਿ ਇੱਕ ਦਿਨ ਦਾ ਸੌ ਰੁਪਿਆ ਸੀ, ਜਿਸ ਦੇ ਤਹਿਤ ਉਹਨਾਂ ਵੱਲੋਂ ਸਾਰੀ ਸੁਰੱਖਿਆ ਦੁਕਾਨਦਾਰਾਂ ਨੂੰ ਦਿੱਤੀ ਜਾਂਦੀ ਹੈ। ਦੂਜੇ ਪਾਸੇ ਇਸ ਬਾਰੇ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪਹਿਲਾਂ ਉਹਨਾਂ ਤੋਂ ਪੈਸੇ ਲੈਂਦੇ ਸਨ ਅਤੇ ਕਈ ਬਿਨਾਂ ਪਰਚੀਆਂ ਤੋਂ ਪੈਸੇ ਲੈਂਦੇ ਸਨ, ਪਰ ਪੰਚਾਇਤ ਵੱਲੋਂ ਜੋ ਪੈਸੇ ਲੈ ਰਹੇ ਨੇ ਉਹ ਸਹੀ ਹਨ ਅਤੇ ਉਹਨਾਂ ਵੱਲੋਂ ਸਿਰਫ ਤਿੰਨ ਸੌ ਰੁਪਏ ਹੀ ਲਿਆ ਗਿਆ, ਜੋ ਕਿ ਇੱਕ ਦਿਨ ਦਾ ਸੌ ਰੁਪਿਆ ਬਣਦਾ ਹੈ ਅਤੇ ਪੰਚਾਇਤ ਉਹਨਾਂ ਦਾ ਸਾਥ ਵੀ ਦੇ ਰਹੀ, ਹਰ ਮੌਕੇ ਉਹਨਾਂ ਨਾਲ ਖੜ ਵੀ ਰਹੀ ਹੈ। ਤੁਸੀਂ ਵੀ ਸੁਣੋ ਵਾਇਰਲ ਹੋ ਰਹੀਆਂ ਫੋਟੋਆਂ ਅਤੇ ਪੰਚਾਇਤ ਉੱਪਰ ਉੱਠ ਰਹੇ ਸਵਾਲਾਂ ਨੂੰ ਲੈ ਕੇ ਕੀ ਕਹਿੰਦੇ ਨੇ ਮੌਜੂਦਾ ਸਰਪੰਚ ਅਤੇ ਪੰਚ, ਤੇ ਨਾਲ ਹੀ ਦੁਕਾਨਦਾਰ ਅਤੇ ਮਹੱਲਾ ਵਾਸੀ ਕੀ ਕਹਿੰਦੇ ਨੇ।
ਉਦੋਂ ਸਾਨੂੰ ਪਤਾ ਲੱਗਾ, ਉਦੋਂ ਇਹ ਵਿੱਚ ਹੀ ਰਹਿੰਦੇ, ਇੱਥੇ ਵਸਨੀਕ ਆ। ਉਦੋਂ ਦੁਕਾਨਾਂ ਵਾਲੇ ਜਾਂ ਹੋਰ ਆ ਪਾਸੇ ਵਾਲੇ ਇਹਨਾਂ ਤੋਂ ਪੈਸੇ ਲੈਂਦੇ ਸੀਗੇ ਦੁਕਾਨਾਂ ਵਾਲਿਆਂ ਤੋਂ, ਔਰ ਲੁੱਟ ਜ਼ਿਆਦਾ ਕਰਦੇ ਸੀਗੇ। ਅਸੀਂ ਉਦੋਂ ਹੀ ਸੋਚਿਆ ਸੀ ਵੀ ਕੋਈ ਜੋ ਪੰਚਾਇਤ ਆਪਣੀ ਆਈ ਨਾ, ਆਪਾਂ ਇਹਨੂੰ ਰੋਕ ਲਾਵਾਂਗੇ। ਅਤੇ ਐਰਕੀ ਅਸੀਂ ਮਤਲਬ ਇਸ ਵਿੱਚ ਇਕੱਠੇ ਹੋਏ ਸਾਰੇ, ਗ੍ਰਾਮ ਪੰਚਾਇਤ ਸੱਦੀ। ਇੱਥੇ ਗ੍ਰਾਮ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਵੀ ਅਸੀਂ ਇਹਨਾਂ ਦੀ ਇਹ ਲੁੱਟ ਬਚਾਈਏ, ਵੀ ਆਪਾਂ ਅ, ਸਰਕਾਰੀ ਪਰਚੀ ਜੋ ਪੰਚਾਇਤ ਦੀ ਮਨਜ਼ੂਰਸ਼ੁਦਾ ਪਰਚੀ ਆ, ਅਸੀਂ ਉਹ ਮਤਲਬ ਪਰਚੀ ਕ- ਵੀ ਸੌ ਸੌ ਰੁਪਈਆ ਘੱਟ ਤੋਂ ਘੱਟ ਵਾਜਬ ਰੇਟ ਲਾ ਕੇ ਉਹਨਾਂ ਨੂੰ ਰੱਖੀਏ, ਵੀ ਆਪਾਂ ਪਰਚੀ ਦਿੱਤੀ ਹੋਊਗੀ, ਹੋਰ ਉਹਨਾਂ ਨੂੰ ਕੋਈ ਤੰਗ ਨਾ ਕਰੂਗਾ। ਔਰ ਮੇਰੇ ਕੋਲੇ ਇਹ ਆ ਇਸ ਇਸ ਸਾਲ ਦੀ ਵੀ ਕੋਈ ਮੇਰੇ ਕੋਲ ਵੀਡੀਓ ਆ, ਵੀਡੀਓ ਪਾਈਆਂ ਲੋਕਾਂ ਨੇ ਜੋ ਸਾਡੀ ਬਸਤੀ ਦੇ ਕਹਿ ਰਹੇ ਆ, ਲੇਡੀਜ਼ ਵੀ ਕਹਿ ਰਹੇ ਆ ਵੀ ਮੈਨੂੰ ਇਹ ਕਹਿ ਰਹੇ ਵੀ ਇੱਥੇ ਲੁੱਟ ਹੁੰਦੀ ਹੈ ਜੀ, ਹੁਣ ਤਾਂ ਬੁੱਕ ਹੋ ਰਿਹਾ, ਤੁਸੀਂ ਕਰੋਗੇ ਕਦੋਂ? ਪੰਦਰਾਂ ਦਿਨ ਪਹਿਲਾਂ ਮੈਨੂੰ ਇੱਥੇ ਕਾਲ ਆਈ ਹੈ, ਉਹ ਮੇਰੇ ਕੋਲ ਰਿਕਾਰਡ ਆ। ਉਹ ਉਹ ਇਹ- ਉਹ ਵੀ ਇਹ ਗੱਲ ਕਹਿ ਰਹੇ ਆ ਵੀ ਇਹ ਤੁਸੀਂ ਤੁਸੀਂ ਕਦੋਂ ਰੋਕੋਗੇ? ਲੋਕੀ ਤਾਂ ਪੈਸੇ ਲੈਣ ਵੀ ਲੱਗ ਗਏ। ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਸਾਡਾ ਹਜੇ ਮੇਲੇ ਦਾ ਪੱਕਾ ਪਤਾ ਨਹੀਂਗਾ ਵੀ ਯਾਰ ਕਿ ਮੇਲਾ ਪੋਸਟਪੋਨ ਹੋ ਕੋਈ ਉਹ ਹੋਵੇ ਕਿ ਨਾ ਹੋਵੇ। ਅਸੀਂ ਫਿਰ ਦੋ ਥੋੜ੍ਹੇ ਦਿਨ ਟਪਾ ਤੇ। ਹੁਣ ਸਾਨੂੰ ਅਸੀਂ ਤੇ ਥੋੜੇ ਦਿਨਾਂ 'ਚ ਅਸੀਂ ਫੇਰ ਦੁਬਾਰਾ ਇਕੱਠ ਕਰਕੇ ਅਸੀਂ ਕਿਹਾ ਵੀ ਇਹ ਆਪਾਂ ਹੱਲ ਕਰੀਏ, ਇਹਨਾਂ ਨੂੰ ਆਪਾਂ ਦੁਕਾਨਦਾਰਾਂ ਨੂੰ ਬਚਾਈਏ। ਅਸੀਂ ਜਦੋਂ ਹੁਣ ਇਹ ਕੀਤਾ ਤੇ ਕਈਆਂ ਦੇ ਅਸੀਂ ਪੈਸੇ ਵੀ ਮੁੜਾਏ ਆ। ਪ੍ਰਾਈਵੇਟ ਪਰਚੀ ਛਪਾਈ ਆ, ਗੌਰਮੈਂਟ ਮਨਜ਼ੂਰ ਸ਼ੁਦਾ ਪਰਚੀ ਆ, ਉਹ ਸਾਡੇ ਬੈਂਕ ਦੇ ਖਾਤੇ ਜਮ੍ਹਾਂ ਪੈਸੇ ਹੋਣੇ ਆ। ਉੱਥੋਂ ਅਸੀਂ ਫੇਰ ਵੀਡੀਓ ਤੋਂ ਮੋਹਰ ਲਵਾ ਕੇ ਜਾਂ ਸੈਕਟਰੀ ਤੋਂ ਸਾਈਨ ਕਰਾ ਕੇ ਉਹ ਇਹ ਮਤਾ ਪਾ ਕੇ ਕਢਾਉਣੇ ਵੀ ਕਿ ਕਿਸ ਚੀਜ਼ ਵਾਸਤੇ ਵਰਤ ਰਹੇ ਆ। ਕੋਈ ਗੱਲਾਂ ਸਰਪੰਚ ਪੈਸੇ ਆਏ ਨਹੀਂ ਪੈਸੇ ਕਢਾ ਸਕਦਾ, ਨਾ ਪੰਚਾਇਤ ਦਾ ਮੈਂਬਰ ਕਢਾ ਸਕਦਾ। ਉਹ ਜਿਹੜੀ ਪਰਚੀ ਕੱਟੀ ਉਹ ਸਾਨੂੰ ਕਟਾਉਣੇ ਹੀ ਪੈਣੇ, ਪਰ ਅੱਜ ਕਟਾ ਲਈਏ, ਕੋਲੇ ਕਟਾ ਲਈਏ, ਪਰਚੀ ਤਾਂ ਕੱਟੀ ਗਈ ਨਾ ਜੀ, ਪਰਚੀ ਗਿਣੀ ਜਾਊਗੀ ਸਰਕਾਰੀ ਪਰਚੀ, ਉਹ ਇੱਕ ਇੱਕ ਵੀ ਪਰਚੀ ਇੱਧਰ ਉੱਧਰ ਦੀ ਹੋਣੀ ਗੀ, ਕੋਈ ਉਹਦੇ 'ਚ ਕੋਈ ਬੇਈਮਾਨੀ ਦਾ ਕੰਮ ਨਹੀਂ ਗਾ, ਕੋਈ ਇਹ ਨਹੀਂ ਗਾ। ਅਸੀਂ ਤਾਂ ਦੁਕਾਨਦਾਰਾਂ ਦੀ ਆਖਿਆ, ਕਈਆਂ ਨੇ ਤਾਂ ਸਾਡਾ ਬਹੁਤ ਸ਼ੁਕਰੀਆ ਅਦਾ ਕੀਤਾ ਜੀ, ਕਹਿੰਦੇ ਸਾਨੂੰ ਅੱਗੇ ਤਾਂ ਆ ਕੇ ਠਾਲਦੇ ਸੀ, ਤੁਹਾਨੂੰ ਹਜ਼ਾਰ ਕੱਢੋ, ਦੋ ਹਜ਼ਾਰ ਕੱਢੋ। ਔਰ
ਜੀ, ਮੇਰਾ ਨਿਕਨੇਮ ਸਣੀ ਹੈ। ਮੈਂ ਆਪਣਾ ਨੰਬਰ ਬਤੌਰ ਮੈਂਬਰ ਪੰਚਾਇਤ ਉਹਨਾਂ ਦੀ ਪਰਚੀ ਦੇ ਉੱਪਰ ਲਿਖ ਕੇ ਆਇਆ ਸੀ, ਸੋ that ਕਿ ਕਿਸੇ ਨੂੰ ਕੋਈ ਵੀ ਕਿਸੇ ਤਰੀਕੇ ਦੀ ਸਮੱਸਿਆ ਆਉਂਦੀ ਹੈ, ਅਗਲਾ ਕੰਟੈਕਟ ਕਰ ਸਕੇ ਮੈਨੂੰ ਔਰ ਫਿਰ ਤੁਹਾਨੂੰ ਇਮੀਡੀਏਟਲੀ ਆਪਾਂ ਕੋਈ ਉੱਥੇ ਰਿਸਪੌਂਸ ਟੀਮ ਭੇਜ ਕੇ ਕੋਈ ਹਨਾ ਕੋਈ ਵੀ ਤੰਗ ਪਰੇਸ਼ਾਨ ਕਰਦਾ ਉਹਨਾਂ ਦਾ ਉਹ ਆਪਾਂ ਹੱਲ ਕਰ ਸਕੀਏ। ਦੇਖੋ ਬ੍ਰਦਰ, ਇਹ ਜਿਹੜੇ ਮੇਲੇ ਹੁੰਦੇ ਆ ਨਾ, ਮੇਲਿਆਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਬਹੁਤ ਮਤਲਬ ਹਰੇਕ ਮੇਲੇ ਦੇ ਵਿੱਚ ਜਿਹੜੀ ਕਲੈਕਸ਼ਨ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਮਾਈਗੋੜੀ ਸਾਹਿਬ ਵਾਲੇ ਇੱਥੇ ਜਿਹੜਾ ਮੇਲਾ ਆਪਣਾ ਲੱਗਦਾ ਬਾਬਾ ਫਰੀ- ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ, ਇਹ ਮੇਲੇ ਦੇ ਉੱਤੇ ਤਕਰੀਬਨ ਬਹੁਤ ਸਾਰੇ ਜਿਹੜੇ ਲੋਕ ਬਾਹਰੋਂ ਹੀ ਆ ਕੇ ਪੈਸਾ ਕਲੈਕਟ ਕਰ ਜਾਂਦੇ ਸੀ ਆਪਦੇ ਐਂਡ ਤੇ ਬਿਨਾਂ ਕੋਈ ਪਰਚੀ ਦਿੱਤੇ ਹੋਇਆ ਹੀ। ਉਹ ਜਿਹੜਾ ਪੈਸਾ ਜਾਂਦਾ ਸੀ ਉਹਦਾ ਕੋਈ ਹਿਸਾਬ ਨਹੀਂ ਸੀ। ਇਹ ਸਾਨੂੰ ਸ਼ਿਕਾਇਤਾਂ ਆਉਂਦੀਆਂ ਰਹੀਆਂ, ਅਸੀਂ ਉਹਨਾਂ ਸ਼ਿਕਾਇਤਾਂ ਦੇ ਆਧਾਰ ਦੇ ਉੱਤੇ ਹੀ ਜਿਹੜਾ ਮਤਾ ਪਾਇਆ। ਮਤਾ ਪਾਉਣ ਤੋਂ ਬਾਅਦ ਇਹ ਪਰਮਿਸ਼ਨ ਆਪਾਂ ਜਿਹੜੀ ਹੈਗੀ ਐ ਆਪਣੇ ਕੋਲੇ ਆਉਂਦੀ ਹੈ ਕਿ ਆਪਾਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ, ਇਹਦਾ ਤਾਂ ਕਾਨੂੰਨ ਬਣ ਜਾਂਦਾ। ਉਹਦੇ ਤੇ ਮਤਾ ਪਾ ਕੇ ਆਪਾਂ ਇਹ ਜਿਹੜਾ ਕਲੈਕਸ਼ਨ ਕਰ ਰਹੇ ਹਾਂ। ਔਰ ਕਲੈਕਸ਼ਨ ਵੀ ਕਿੰਨੀ ਹੈ? ਸੌ ਰੁਪਈਆ ਪਰਚੀ ਹੈ ਇੱਕ ਦਿਨ ਦੀ ਔਰ ਮਿਨੀਮਮ ਹੈ। ਦੁਕਾਨਦਾਰਾਂ ਨੂੰ ਪੁੱਛ ਕੇ ਦੇਖੋ ਤੁਸੀਂ, ਸੌ ਰੁਪਈਆ ਇੱਕ ਦਿਨ ਲਈ ਉਹ ਦੇਣ ਲਈ ਤਿਆਰ ਹੈ ਕਿ ਨਹੀਂ। ਇੱਕ ਸੌ ਰੁਪਈਏ ਦੀ ਪਰਚੀ ਆਪਾਂ ਜਿਹੜੀ ਲਾਈ, ਉਹ ਵੀ ਫਾਰਮ ਨੰਬਰ ਚਾਰ ਜਿਹੜਾ ਆਪਾਂ ਯੂਜ਼ ਕੀਤਾ, ਉਹ ਵੀ ਗ੍ਰਾਮ ਸਭਾ ਦਾ ਜਿਹੜਾ ਹੁੰਦਾ, ਆਪਣੀ ਪੰਚਾਇਤ ਦਾ ਜਿਹੜਾ ਹੁੰਦਾ, ਇਹ ਸਰਕਾਰੀ ਆਪਣੀ ਪਰਚੀ ਹੁੰਦੀ ਹੈ। ਇਹਦਾ ਰਿਕਾਰਡ ਅਸੀਂ ਮੇਨਟੇਨ ਵੀ ਕਰਨਾ, ਸਾਨੂੰ ਇਹਦਾ ਜਿਹੜਾ ਪੇਮੈਂਟ ਆ ਉਹ ਸਾਡੇ ਸਰਕਾਰੀ ਖਾਤੇ ਦੇ ਵਿੱਚ ਜਮ੍ਹਾਂ ਹੁੰਦੀ ਹੈ ਪੰਚਾਇਤ ਦੇ ਵਿੱਚ। ਅਸੀਂ ਇਸ ਪਰਪਸ ਦੇ ਲਈ ਜਿਹੜਾ ਹੈਗਾ ਮੇਨ ਮਤਲਬ ਇਹ ਨਹੀਂ ਸੀ ਕਿ ਇਨਕਮ ਸੋਰਸ ਇਹ ਤੋਂ ਜਨਰੇਟ ਕੀਤਾ ਜਾਵੇ, ਮੇਨ ਇਹ ਸੀ ਕਿ ਸਾਡੇ ਕੋਲ ਕੰਪਲੇਂਟਸ ਆ ਰਹੀਆਂ ਕਿ ਲੋਕੀ ਉਹਨਾਂ ਤੋਂ ਨਜਾਇਜ਼ ਵਸੂਲੀ ਕਰ ਰਹੇ ਆ, ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ। ਉਹ ਪੈਸੇ ਨੂੰ ਰੋਕਣ ਦੇ ਲਈ, ਉਹਨਾਂ ਨੂੰ ਐਫੀਲੇਟ ਕਰਨ ਦੇ ਲਈ ਕਿ ਤੁਸੀਂ ਇੱਥੇ ਦੁਕਾਨ ਲਾ ਲਓ, ਅਸੀਂ ਉਸ ਪਰਪਸ ਦੇ ਲਈ ਜਿਹੜਾ ਇਹ ਉਹਨਾਂ ਨੂੰ ਇੱਕ ਸਰਕਾਰੀ ਪਰਚੀ ਦੇ ਕੇ ਆਏ ਆ ਕਿ ਉਹਦੇ ਉੱਪਰ ਆਪਦਾ ਨੰਬਰ ਬਕਾਇਦਾ ਲਿਖ ਕੇ ਦੇ ਕੇ ਆਏ ਆ ਕਿ ਕੋਈ ਵੀ ਪ੍ਰੋਬਲਮ ਆਉਂਦੀ ਆ ਸਾਨੂੰ ਕਾਲ ਕਰੋ, ਦਿਨ ਪਰ ਰਾਤ ਜਦੋਂ ਮਰਜ਼ੀ ਸਾਨੂੰ ਕਾਲ ਕਰੋ। ਤਿੰਨ ਦਿਨ ਦਾ ਸਾਡਾ ਆਗਮਨ ਪੁਰਬ ਦਾ ਜਿਹੜਾ ਇਹ ਮੇਲਾ, ਇਹ ਸੁੱਖੀ ਸਾਂਦੀ ਲੰਘੇ। ਉਹ ਵੀ ਵਿਚਾਰੇ ਇੱਥੇ ਮੇਲਾ ਲਾਉਣ ਆਏ ਆ, ਉਹ ਵੀ ਕਮਾਈ ਕਰਨ ਆਏ ਆ। ਇੱਕ ਜੈਨੂਅਨ ਜਿਹਾ ਰੇਟ ਅਸੀਂ ਜਿਹੜਾ ਅਪਲਾਈ ਕੀਤਾ ਸੀ, ਉਹਦੇ ਵਿੱਚ ਇੱਕ ਨੋਮੀਨਲ ਫੀਸ ਹੈ।
ਫਿਰ ਇਹਨਾਂ ਮਸਲਾ ਹੁਣ ਇਸ ਟਾਈਮ ਵਧਿਆ ਕਿਉਂ ਹੋਇਆ, ਕੀ ਕਾਰਨ?
ਪਿਛਲੇ ਸਾਲ ਦਾ ਹੀ ਮੇਲਾ ਜਿਹੜਾ ਸੀ, ਪੰਜ ਫੁੱਟ ਤੇ ਸਟਾਲ ਲੱਗੀ ਸੀ ਰੋਡ ਤੋਂ।
ਇਸ ਵਾਰੀ ਅਸੀਂ ਪੰਦਰਾਂ ਤੋਂ ਵੀਹ ਫੁੱਟ ਪਿੱਛੇ ਹਟਵੀਂ ਸਟਾਲ ਲਵਾਈ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜੇ। ਅਸੀਂ ਸੱਤ ਦਿਨ ਤੋਂ ਤਕਰੀਬਨ ਉੱਥੇ ਬੈਠੇ ਹਾਂ ਕਿ ਕੋਈ ਵੀ ਕਿਸੇ ਦੇ ਨਾਲ ਕੋਈ ਧੱਕਾ ਨਾ ਹੋਵੇ, ਕੋਈ ਪ੍ਰਸ਼ਾਸਨ ਵਧੀਕੀ ਨਾ ਕਰੇ। ਕਈ ਥਾਵਾਂ ਤੇ ਇਹੋ ਜਿਹਾ ਸੀ ਕਿ ਪਾਰਕਿੰਗ ਦਾ ਏਰੀਆ ਉਹਨਾਂ ਨੇ ਪ੍ਰਸ਼ਾਸਨ ਵੱਲੋਂ ਜਿਹੜਾ ਸੀਗਾ ਉਹ ਕਰ ਲਿਆ ਕਿ ਅਸੀਂ ਗੱਡੀਆਂ ਲਵਾਉਣੀਆਂ ਉੱਥੇ। ਉੱਥੇ ਜਿਹੜੀਆਂ ਸਟਾਲਸ ਲਵਾਈਆਂ, ਉਹਨਾਂ ਨੂੰ ਬਿਨਾਂ ਦੱਸਿਆ ਉਹਨਾਂ ਦੀਆਂ ਸਟਾਲਸ ਢਾਹ ਦਿੱਤੀਆਂ ਗਈਆਂ ਸੀ। ਅਸੀਂ ਉਹਨਾਂ ਦਾ ਵੀ ਮਸਲਾ ਹੱਲ ਕਰਵਾ ਕੇ ਕਿਤੇ ਹੋਰ ਥਾਂ ਤੇ ਉਹਨਾਂ ਨੂੰ ਹਨਾ ਰੀਅਲਾਈਨ ਕਰਕੇ ਆ। ਤੋ ਮਤਲਬ ਕੁੱਲ ਮਿਲਾ ਕੇ ਇਹ ਸੀ ਕਿ ਅਸੀਂ ਉਹਨਾਂ ਦਾ ਫਾਇਦਾ ਕਰਨ ਵਾਸਤੇ ਬੈਠੇ ਹਾਂ ਕਿ ਆਪ ਮੈਂਬਰ ਪੰਚਾਇਤ, ਸਰਪੰਚ ਸਾਹਿਬ ਖੁਦ ਉੱਥੇ ਗਏ ਨੇ, ਪਰਚੀ ਅਸੀਂ ਕੱਟ ਕੇ ਆਏ ਹਾਂ ਸੌ ਰੁਪਏ ਦੀ, ਠੀਕ ਹੈ। ਜੇ ਕਿਸੇ ਨੇ ਕੋਈ ਆਪ ਖੁਦ ਬਾ ਖੁਦ ਹੀ ਕਹਿੰਦੇ ਵੀ ਅਸੀਂ ਤਿੰਨ ਦਿਨ ਲਾਉਣਾ, ਤਾਂ ਤਿੰਨ ਸੌ ਰੁਪਏ ਦੀ ਪਰਚੀ ਸੀ। ਮਗਰਲੇ ਪਾਸੇ ਉਹਦਾ ਨੰਬਰ ਮੇਰਾ ਮੈਂਸ਼ਨ, you ਆਪਣਾ ਗੂਗਲ ਦੇ ਉੱਤੇ ਹੀ ਸਰਚ ਕਰ ਲਓ ਨਾ, ਵੈਸੇ ਆਪਾਂ ਬਾਹਲਾ ਡਿਟੇਲ 'ਚ ਨਹੀਂ ਜਾਂਦੇ। ਗੂਗਲ ਤੇ ਸਰਚ ਕਰੋਗੇ ਤਾਂ ਪਹਿਲਾਂ ਹੀ ਉੱਪਰ ਇਹ ਚੀਜ਼ਾਂ ਆ ਜਾਂਦੀਆਂ ਤੁਹਾਨੂੰ। ਪੰਚਾਇਤ ਦੀਆਂ ਜਿਹੜੀਆਂ ਪਾਵਰਸ ਹੈ ਤੇ ਡਿਊਟੀਆਂ ਨੇ, ਉਹ ਤੁਹਾਨੂੰ ਉੱਤੇ ਗੂਗਲ ਤੇ ਹੀ ਸਰਚ ਦਿਸ ਜਾਣਗੀਆਂ। ਆਪ ਸਰਚ ਕਰੋ, ਸਾਰੇ ਜਾਣੇ ਖੁਦ ਬਾ ਖੁਦ ਕਰ ਸਕਦੇ ਆ। ਤੁਹਾਨੂੰ ਮੈਂ ਜੇ ਨੀਚੇ ਆਊਂ ਤਾਂ ਉਹਦੇ ਵਿੱਚ ਤੁਹਾਡਾ ਜਿਹੜਾ ਹੈਗਾ ਨਾ ਕਮਿਊਨਿਟੀ ਤੇ ਲੋਕਲ ਗਵਰਨੈਂਸ ਦੇ ਵਿੱਚ ਟੈਕਸੇਸ਼ਨ ਦਾ ਪੁਆਇੰਟ ਆਉਂਦਾ। ਇਹਦੇ ਵਿੱਚ ਇਹ ਕਹਿੰਦੇ ਕਿ levying and collecting local taxes and charges to fund their functions। ਅਸੀਂ ਜਿਹੜੇ ਹੈਗੇ ਆ ਟੈਕਸ ਦੇ ਤੌਰ ਤੇ ਪੈਸਾ ਕਲੈਕਟ ਕਰ ਸਕਦੇ ਹਾਂ, ਸਾਡੇ ਕੋਲ ਅਧਿਕਾਰ ਹੈ ਇਸ ਚੀਜ਼ ਦਾ ਸਾਡੀ ਹਦੂਦ ਦੇ ਅੰਦਰ, ਜੋ ਕਿ ਨਹਿਰਾਂ ਤੋਂ ਲੈ ਕੇ ਸੇਵਨ ਵਾਲਾ ਲੰਗਿਆਣਾ ਡਰੇਨ ਜਿਹੜਾ, ਉੱਥੋਂ ਤੱਕ ਸਾਡੀ ਹਦੂਦ ਬਣਦੀ ਹੈ। ਅਸੀਂ ਉਹਦੇ ਵਿੱਚ ਇਹ ਟੈਕਸੇਸ਼ਨ ਜਿਹੜੀ ਹੈ ਉਹ ਕਰ ਸਕਦੇ ਹਾਂ। ਫਿਰ ਉਸ ਤੋਂ ਬਾਅਦ ਦੇਖੋ ਤੁਸੀਂ ਨੀਚੇ ਵਾਲਾ ਪੁਆਇੰਟ ਆ ਕਮਿਊਨਿਟੀ ਮੋਬਿਲਾਈਜੇਸ਼ਨ। ਕੋਈ ਵੀ ਕਿਸੇ ਤਰੀਕੇ ਦਾ ਫੰਕਸ਼ਨ ਜਿਹੜਾ, ਜਿਵੇਂ ਕਿ ਆਪਣਾ ਮੇਲਾ ਆ ਗਿਆ, ਇਹਦੇ ਵਿੱਚ ਜਿਹੜਾ ਹੈ ਅਸੀਂ ਜਿਹੜਾ ਹੈ ਸੋਲਿਟਾਈਜ਼ ਕਰਦੇ ਹਾਂ public support for community welfare programs and organizing local gathering। ਕੋਈ ਵੀ ਗੈਦਰਿੰਗ ਹੁੰਦੀ ਹੈ, ਉਹਦੇ ਵਿੱਚ ਅਸੀਂ ਇਸ ਚੀਜ਼ ਨੂੰ ਸਪੋਰਟ ਕਰਦੇ ਹਾਂ, ਉਹਨਾਂ ਨੂੰ ਸਾਰਾ ਅਲਾਈਨ ਕਰਦੇ ਹਾਂ। ਇਹ ਪਹਿਲੀ ਵਾਰੀ ਹੈ ਕਿ ਪੜ੍ਹੀ ਲਿਖੀ ਪੰਚਾਇਤ ਇਹਨਾਂ ਲੋਕਾਂ ਨੂੰ ਇੱਥੇ ਮਾਈ ਗੁੜੀ ਸਾਹਿਬ ਨੂੰ ਮਿਲੀ। ਅਸੀਂ ਪਹਿਲੀ ਨਵੀਂ ਪੰਚਾਇਤ ਬਣੀ ਹੈ। ਅਸੀਂ ਬਾਏ ਲਾਅ ਅਬਾਈਡ ਕਰਕੇ ਲਾਅ ਨੂੰ ਅਸੀਂ ਉਸ ਨੂੰ ਫੋਲੋ ਕਰਕੇ ਇੱਕ ਪ੍ਰੋਪਰ ਚੈਨਲ ਬਣਾਇਆ ਕਿ ਕਿਸੇ ਦੇ ਨਾਲ ਵਧੀਕੀ ਨਾ ਹੋਵੇ, ਕਿਸੇ ਦੇ ਨਾਲ ਧੱਕਾ ਨਾ ਹੋਵੇ। ਮੇਲੇ ਦਾ ਉਹ ਤੁਸੀਂ ਦੇਖਿਓ ਚੌਵੀ ਤਰੀਕ ਨੂੰ ਆ ਕੇ ਕੀ ਹਾਲ ਹੁੰਦਾ। ਇੱਥੇ ਰੋਡ ਸਾਰਾ ਭਰਿਆ ਹੁੰਦਾ ਹੈ ਔਰ ਸਾਰੇ ਰੋਡ ਦੀ ਸਫਾਈ ਜਾਂ ਤਾਂ ਸੇਵਾ ਸੇਵਾਦਾਰ ਪਿੰਡ ਦੇ ਮੁੰਡੇ ਆਪ ਲਾ ਕੇ ਕਰਦੇ ਆ। ਕਿਉਂ? ਉਹਨਾਂ ਕੋਲੇ ਕੋਈ ਪੈਸੇ ਦਾ ਕੋਈ ਸਾਧਨ ਨਹੀਂ ਹੁੰਦਾ। ਔਰ ਇਹ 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 ਜਿਹੜੀ ਪਰਚੀ ਆ, ਉਹ ਇਹ ਪੈਸੇ ਦਾ ਸਾਧਨ ਵੀ ਬਣ ਜਾਊਗਾ। ਅਸੀਂ ਇਹਨੂੰ ਚੈਨਲ ਕਰਾਂਗੇ, ਇਹੀ ਪੈਸਾ ਇੱਥੇ ਯੂਟਿਲਾਈਜ਼ ਕਰਾਂਗੇ। ਸਾਡਾ ਜਿਹੜਾ ਮੇਨ ਰੋਡ ਦੇ ਉੱਪਰ ਨਾਲਾ ਜਾਂਦਾ, ਜਿਹੜਾ ਵੇਸਟ ਪ੍ਰੋਡਕਟ, ਜਿਹੜਾ ਵੇਸਟ ਜਿਹੜਾ ਪਾਣੀ ਆ ਪਿੰਡ ਦਾ, ਉਹ ਗਾਂਹ ਅੱਗੇ ਜਾਂਦਾ ਆ, ਤਾਂ ਉਹਨੂੰ ਵੀ ਸਫਾਈ, ਕਿਉਂਕਿ ਇਹ ਭਰ ਜਾਣਾ ਸਾਰਾ ਲਿਫਾਫਿਆਂ ਨਾਲ ਭਰ ਜਾਣਾ, ਉਹ ਟੋਟਲ ਬਲੌਕ ਹੋ ਜਾਊਗਾ। ਪਿੰਡ ਦੇ ਲੋਕਾਂ ਨੂੰ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ। ਪਿੰਡਾਂ ਦੇ ਜਿਹੜੇ ਸਾਡੇ ਪਿੰਡ ਦੇ ਲੋਕਲ ਲੋਕ ਨੇ, ਉਹਨਾਂ ਦੀ ਵੀ ਮਤਲਬ ਬਾਅਦ ਚੋਂ ਵੀ ਤਾਂ ਰਹਿਣਾ ਹੈ ਨਾ ਇੱਥੇ। ਉਸ ਰਹਿਣ ਵਾਲੇ ਲੋਕਾਂ ਦੇ ਲਈ ਅਸੀਂ ਇਹ ਪੈਸਾ ਇੱਥੇ ਯੂਟਿਲਾਈਜ਼ ਕਰਾਂਗੇ। ਪੈਸਾ ਵੀ ਕੋਈ ਬੜਾ ਜ਼ਿਆਦਾ ਨਹੀਂ ਹੈ, ਕੋਈ ਸੱਤ ਤੋਂ ਅੱਠ ਹਜ਼ਾਰ ਰੁਪਈਆ ਸਾਡੀ ਕਲੈਕਸ਼ਨ ਹੋਈ ਹੈ ਅੱਜ ਤੱਕ।
ਵੀ ਅਸੀਂ ਚਾਹੁੰਦੇ ਸੀ ਵੀ ਸਾਡੀ ਪੰਚਾਇਤ ਜਿਹੜੀ ਹੈਗੀ ਆ ਕੋਈ ਚੰਗਾ ਕੰਮ ਕਰਕੇ ਲੋਕਾਂ ਨੂੰ ਵਿਖਾਵੇ, ਜਿਹੜੀ ਲੁੱਟ ਹੁੰਦੀ ਹੈ ਉਸ ਲੁੱਟ ਤੋਂ ਜਿਹੜਾ ਲੋਕਾਂ ਨੂੰ ਬਚਾਇਆ ਜਾਵੇ। ਮੈਂ ਤੁਹਾਨੂੰ ਦੱਸਦਾ, ਮੈਂ ਕੱਲ੍ਹ ਦੋ ਵਜੇ ਜਦੋਂ ਨਿਕਲਿਆ ਤੇ ਇੱਕ ਸੱਜਣ, ਤੁਹਾਨੂੰ ਮਿਲਾਵਾਂਗੇ ਹੁਣ, ਉੱਥੇ ਪੈਸੇ ਲੈਣ ਵਾਸਤੇ ਖੜਾ ਉਹ ਦੁਕਾਨਦਾਰ ਤੋਂ। ਮੈਂ ਉਹਨੂੰ ਜਾਣ ਸਾਰ ਹੀ ਕਿਹਾ, ਮੈਂ ਕਿਹਾ ਵੀ ਕਿਸੇ ਨੂੰ ਪੈਸਾ ਨਹੀਂ ਦੇਣਾ।
ਕਹਿੰਦਾ ਜੀ ਆਹ ਤਾਂ ਪੈਸੇ ਲੈਣ ਵਾਸਤੇ ਖੜੇ ਆ। ਮੈਂ ਕਿਹਾ ਕਿੰਨੇ ਪੈਸੇ? ਕਹਿੰਦਾ ਦੋ ਹਜ਼ਾਰ ਜੀ। ਮੈਂ ਉਹਨੂੰ ਪੁੱਛਿਆ ਜਿਹੜਾ ਪੈਸੇ ਲੈਣ ਆਇਆ ਸੀ, ਮੈਂ ਕਿਹਾ ਕਿਹੜੀ ਕਪੈਸਿਟੀ ਦੇ ਵਿੱਚ ਤੁਸੀਂ ਪੈਸੇ ਲੈਣ ਵਾਸਤੇ ਖੜੇ ਆ ਜੀ, ਮੈਨੂੰ ਦੱਸੋ ਵੀ ਤੁਹਾਡਾ ਇਹਦੇ ਵਿੱਚ ਕੀ ਹੈ। ਮੈਂ ਕਿਹਾ ਅਸੀਂ ਪ- ਅਸੀਂ ਪ- ਅਜੇ ਫੈਸਲਾ ਨਹੀਂ ਕੀਤਾ ਗਾ, ਅਸੀਂ ਪਰਚੀਆਂ ਕੱਟਾਂਗੇ ਜੀ। ਲੈਣੇ ਕਹਿੰਦੇ ਪੰਜ ਪੰਜ ਹਜ਼ਾਰ ਮੰਗਦੇ ਆ।
ਕੌਣ ਸੀ ਬੰਦੇ ਉਹ?
ਬੰਦੇ ਮੈਂ ਨਹੀਂ ਜਾਣਦਾ ਜੀ, ਉਹ ਫੈਕਟਰੀ ਵਾਲੇ ਕਹਿੰਦੇ ਅਸੀਂ ਲੈ ਲਈ, ਮੁੱਲ ਲੈ ਲਈ। ਬਸ ਮੈਨੂੰ ਇੰਨਾ ਉਹਨਾਂ ਨੇ ਦੱਸਿਆ ਵੀ ਇਹ ਫੈਕਟਰੀ ਇਹ ਜਿਹੜੀ ਬੰਦ ਪਈ ਹੈ ਨਾ, ਅਸੀਂ ਮੁੱਲ ਲੈ ਲਈ। ਮੈਂ ਹੈ ਜੀ, ਉਸ ਨਹੀਂ ਸੀ ਉਹਨਾਂ ਕੋਲੇ।
ਕੋਈ ਰਸੀਦ ਬੁੱਕ ਵੀ ਸੀਗੀ ਉਹਨਾਂ ਕੋਲੇ? ਕੋਈ ਰਸੀਦ ਬੁੱਕ?
ਮੈਂ ਉਹਨਾਂ ਨੂੰ ਆਖਿਆ, ਮੈਂ ਗੱਲ ਸੁਣੋ, ਸ- ਇਹ ਫੈਕਟਰੀ ਤਾਂ ਬੰਦ ਪਈ ਤੇ ਅਸੀਂ ਪੰਜ ਹਜ਼ਾਰ ਤਾਂ ਤੋਂ ਪਾਣੀ ਦਾ ਬਿੱਲ ਲੈਣਾ, ਸਾਨੂੰ ਤਾਂ ਅਜੇ ਤਾਈਂ ਮਿਲਿਆ ਹੀ ਨਹੀਂ ਇਹ, ਤੇ ਤੁਸੀਂ ਇਹ ਪੈਸੇ ਕਿਵੇਂ ਲੈਣ ਆ ਗਏ? ਕਹਿੰਦੇ ਸਾਡਾ ਬਾਹਰ ਨਹੀਂ ਬੰਦ ਕਰ ਸਕਦੇ। ਚਲੋ ਜੀ, ਉਹ ਮੋਟਰਸਾਈਕਲ ਤੇ ਚਲੇ ਗਏ। ਕਹਿੰਦੇ ਸਾਡਾ ਮੁਨੀਮ ਆਊਗਾ ਜੀ, ਸ਼ਾਮ ਨੂੰ ਗੱਲ ਕਰਾਂਗੇ। ਅਸੀਂ ਬਿਲਕੁਲ ਇਹ ਯਤਨ ਸੀ ਸਾਡਾ ਵੀ ਕਿਸੇ ਦੀ ਕੋਈ ਲੁੱਟ ਨਾ ਹੋਵੇ। ਤੁਹਾਨੂੰ ਹੁਣ ਉੱਥੇ ਅਸੀਂ ਲੈ ਕੇ ਚੱਲਾਂਗੇ, ਤੁਹਾਨੂੰ ਉਹ ਜਿਹੜੇ ਲੋਕ ਬੈਠੇ ਹੋਏ, ਗਰੀਬ ਬੰਦੇ ਨੂੰ ਅਸੀਂ ਕਿਸੇ ਨੂੰ ਬੁਲਾਇਆ ਨਹੀਂਗਾ। ਜਿਹੜਾ ਗਰੀਬ ਬੈਠਾ ਸੀਗਾ, ਇੱਕ ਲੇਡੀ ਵਿਚਾਰੀ ਇਕੱਲੀ ਆ, ਉਹਦੇ ਕੋਲ ਨਿੱਕਾ ਜਿਹਾ ਬੱਚਾ ਸੀ, ਉਹ ਟ- ਉਹਦੇ ਬੈਠੀ ਆ ਢਾਬੇ ਦੇ ਅੱਗੇ, ਨੀਟੇ ਢਾਬੇ ਦੇ ਅੱਗੇ। ਮੈਂ ਸੋ ਉੱਥੇ ਕਹਿ ਕੇ ਆਇਆ, ਮੈਂ ਕਿਹਾ ਨਹੀਂ, ਅਹ ਉਹਨਾਂ ਨੂੰ ਵੀ ਇਹ ਤੋਂ ਪੈਸਾ ਨਾ ਕੋਈ ਲਿਆ ਜੋ। ਉਹਨਾਂ ਨੇ ਉਹਦੇ ਨਾਲ ਕੀਤਾ ਚੌਵੀ ਘੰਟੇ ਦਾ ਸੌ ਰੁਪਈਆ ਬਿਜਲੀ ਦਾ। ਮੈਂ ਉਹਨਾਂ ਨੂੰ ਕਿਹਾ ਵੀ ਇਹ ਗਰੀਬ ਆ ਯਾਰ, ਇਹਨਾਂ ਤੋਂ ਬਿਜਲੀ ਦਾ ਪੈਸਾ ਨਾ ਲਿਆ ਜੋ ਕੋਈ, ਇਹ ਤੁਸੀਂ ਜਾ ਕੇ ਹੁਣ ਲੇਡੀ ਨੂੰ ਪੁੱਛ ਲਓ। ਅਸੀਂ ਤਾਂ ਇਹ ਚੰਗੇ ਵਾਸਤੇ ਪਰਪਜ਼ ਵਾਸਤੇ ਨਾ ਚੱਲ ਵੀ ਲੋਕਾਂ ਦੀ ਲੁੱਟ ਖਸੁੱਟ, ਕਿਉਂਕਿ ਮੈਂ ਨੱਬੇ ਦਾ ਰਹਿਣਾ ਜੀ, ਇੱਥੇ ਬੜੇ ਮੇਲੇ ਦੇਖੇ ਆ, ਮੇਰੇ ਬੱਚੇ ਜਿਹੜੇ ਆ ਉਹ ਸੇਵਾ ਵੀ ਕਰਦੇ ਆ, ਬੱਚੀਆਂ ਵੀ ਕਰਦੀਆਂ ਹੈਗੀਆਂ। ਅਸੀਂ ਚਾਹੁੰਦੇ ਸੀ ਵੀ ਜੇ ਸਾਡੀ ਪੰਚਾਇਤ ਬਣੇ ਆ, ਅਸੀਂ ਇੱਕ ਗਰੁੱਪ ਦੇ ਹੈ ਨਹੀਂ, ਤੁਹਾਨੂੰ ਇਹ ਵੀ ਦੱਸ ਦਈਏ, ਅਸੀਂ ਅੱਡ ਅੱਡ ਗਰੁੱਪ ਦੇ ਆ। ਮੈਂ ਕਿਸੇ ਗਰੁੱਪ ਨਾਲ ਸੰਬੰਧ ਰੱਖਦਾ ਹਾਂ, ਕਿਸੇ ਗਰੁੱਪ ਨਾਲ ਸੰਬੰਧ ਰੱਖਦੇ ਹਾਂ, ਲੇਕਿਨ ਕਲੋਨੀ ਦੀ ਬਿਹਤਰੀ ਵਾਸਤੇ ਵੀ ਸਾਡੀ ਕਲੋਨੀ ਦਾ ਅੱਜ ਤਾਈਂ ਕਿਸੇ ਪਾਰਟੀ ਨੇ ਕੁਛ ਨਹੀਂ ਕੀਤਾ। ਉਦੋਂ ਦੇ ਜਿੱਦਾਂ ਦੇ ਸਾਡੀ ਪੰਚਾਇਤ ਬਣੀ ਹੈ, ਭਾਵੇਂ ਕਿਸੇ ਬੰਨਿਓਂ ਪੈਸੇ ਲਿਆਉਣ, ਸਾਡੀ ਕਲੋਨੀ ਦੀਆਂ ਗਲੀਆਂ ਜਾ ਕੇ ਵੇਖ ਲਓ, ਤੁਹਾਨੂੰ ਲੈ ਕੇ ਚੱਲਦੇ ਆ, ਉਦੋਂ ਦਾ ਸਾਡੀ ਕਲੋਨੀ 'ਚ ਕੰਮ ਹੋ ਰਿਹਾ, ਉਦੋਂ ਦੇ ਅਸੀਂ ਕੰਮ ਕਰ ਰਹੇ ਹਾਂ। ਸਾਡੀ ਕਲੋਨੀ, ਸਾਡੀ ਪਬਲਿਕ ਸਾਡੀ ਖੁਸ਼ ਹੈ। ਅਸੀਂ ਇਹ ਸੁਧਾਰ ਕਰਨਾ ਚਾਹੁੰਦੇ ਸੀ, ਜਿਹੜੀ ਕਿ ਉਹ ਸੱਜਣ ਨੇ ਵੀਡੀਓ ਪਾ ਕੇ ਸਾਡਾ ਉਹਨੇ ਪੱਖ ਨਹੀਂ ਲਿਆ। ਜੇ ਕਿਤੇ ਸਾਡਾ ਉਹ ਪੱਖ ਲੈ ਲੈਂਦਾ, ਅਸੀਂ ਉੱਥੇ ਉਹਨੂੰ ਫੜ ਕੇ ਲਿਜਾਣਾ ਸੀ ਵੀ ਤੂੰ ਜੋ ਆ ਬਣਾ ਰਿਹਾ ਨਾ, ਤੂੰ ਸਾਨੂੰ ਜਿਹੜੀ ਬਦਨਾਮ ਕਰ ਰਿਹਾ, ਅਸੀਂ ਉਹਦੇ ਤੇ ਕੇਸ ਕਰਾਂਗੇ। ਹੁਣ ਅਸੀਂ ਸਾਰੇ ਪੱਖ ਕਾਨੂੰਨੀ ਵੇਖ ਕੇ ਅਸੀਂ ਉਹਨੂੰ ਘਸੀਟਾਂਗੇ ਅਦਾਲਤ ਦੇ ਵਿੱਚ।
ਇਹ ਪਰਚੀਆਂ ਜਿਹੜੀਆਂ ਪਹਿਲਾਂ ਵੀ ਕੱਟੀਆਂ ਜਾਂਦੀਆਂ ਸੀ ਜਾਂ ਪਹਿਲੀ ਵਾਰ?
ਪਰ ਪਹਿਲਾਂ ਜੀ ਅੱਜ ਤੋਂ ਦੋ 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 ਮੇਲਿਆਂ ਤੋਂ ਪਹਿਲਾਂ ਜਿਹੜੇ ਹੈਗੇ ਆ ਉਹ ਮਿਊਨਿਸਪਲ ਕਮੇਟੀ ਵਾਲੇ ਕੱਟ ਕੇ ਜਾਂਦੇ ਰਹੇ ਆ। ਉਦੋਂ ਬਾਅਦ ਜਿਹੜੇ ਹੈਗੇ ਕੋਈ ਗੁੰਡਾ ਟਾਈਪ ਬੰਦੇ ਆ ਗਏ, ਦੋਨੋਂ ਤਰ੍ਹਾਂ ਦੁਕਾਨਾਂ ਤੋਂ ਪੈਸੇ ਦਬਕਾ ਮਾਰ ਕੇ ਲੈ ਗਏ। ਇਹ ਹਰ ਵੇਲਾ ਪੈਸੇ ਜਾਂਦੇ ਰਹੇ ਆ।
ਇਸ ਵਾਰ ਮੰਗੇ ਕਿਸੇ ਨੇ?
ਇਸ ਵਾਰ ਜਿਨਕੇ ਯਾਰ ਬਾਈ ਜੀ ਆ ਵੱਡੇ ਘਰਾਣੇ ਦੇ ਜਿਹੜੇ ਜਿਨ੍ਹਾਂ ਦੇ ਪਲਾਟ ਲੱਗ ਰਹੇ ਆ ਜਾਂ ਕੋਈ ਕੋਈ ਵੀ ਦੁਕਾਨਦਾਰ ਹੈ ਜਾਂ ਕਿਸੇ ਤਰ੍ਹਾਂ ਦੇ, ਉਹ ਜਿਨ੍ਹਾਂ ਮੂੰਹ ਮੱਥਾ ਅਗਲਾ ਜਿਹਨਾਂ ਪਲਾਟ ਦਾ ਜਿਵੇਂ ਲ- ਲੱਗ ਰਿਹਾ ਰੋਡ ਤੇ, ਉਹ ਪੈਸੇ ਲੈ ਰਹੇ ਆ।
ਕਿੰਨੇ ਪੈਸੇ ਲੈ ਰਹੇ ਆ?
ਉਹ ਭਾਈ ਜੀ ਆ ਵੇਖੋ ਵੇਖਿਆ, ਕੋਈ ਹਜ਼ਾਰ ਲੈ ਰਿਹਾ, ਕੋਈ ਦੋ ਹਜ਼ਾਰ ਲੈ ਰਿਹਾ, ਕੋਈ ਪੰਜ ਪੰਜ ਹਜ਼ਾਰ ਵੀ ਲੈ ਰਿਹਾ ਜੀ।
ਤੁਸੀਂ ਕਿੰਨੇ ਦੀ ਪਰਚੀ ਕਟਾਈ ਹੈ?
ਅਸੀਂ ਪੰਚਾਇਤ ਨੂੰ ਤਾਂ ਸ਼ਰਧਾ ਮੁਤਾਬਕ ਪਰਚੀ ਕਟਾਈ ਹੈ, ਕਿਉਂਕਿ ਸ- ਕਿਉਂਕਿ ਪੰਚਾਇਤ ਸਾਡੇ ਨਾਲ ਖੜੀ ਹੈ, ਕਿਉਂਕਿ ਪੰਚਾਇਤ ਸਾਡਾ ਸਾਥ ਵੀ ਦੇ ਰਹੀ ਹੈ ਨਾ, ਕਿਉਂਕਿ ਪੰਚਾਇਤ ਨੂੰ ਅਸੀਂ ਜਦੋਂ ਮਰਜ਼ੀ ਆਵਾਜ਼ ਮਾਰ ਕੇ ਇੱਥੇ ਸੱਦ ਲਾਂਗੇ, ਕੋਈ ਰਾਤ ਬੰਨੇ ਜਾਂ ਕਿਸੇ ਵੀ ਤਰ੍ਹਾਂ ਦਾ, ਉਹ ਤਾਂ ਸੌ ਰੁਪਏ ਲੈ ਰਹੀ ਹੈ, ਕੋਈ ਜ਼ਿਆਦਾ ਨਹੀਂ।
ਅੱਛਾ।
ਹਾਂਜੀ, ਪਰ ਸਾਨੂੰ ਉਹ ਸੇਫਟੀ ਵੀ ਦੇ ਰਹੀ ਹੈ ਸਾਨੂੰ। ਜਿਹੜੇ ਇਹ ਦੂਜੇ ਆ, ਜਿਹੜੇ ਜਿਹੜੇ ਡਾਕੂ ਅੱਜ ਕੱਲ੍ਹ ਦੇ ਵੱਡੇ ਬਣੇ ਆ, ਪੈਸੇ ਲੈਣ ਲੱਗੇ ਆ ਜਿਹੜੇ ਲੋਕਾਂ ਤੋਂ, ਤੇ ਉਹਨਾਂ ਦਾ ਜਾਣੀ ਕਿ ਕੋਈ ਨਹੀਂ ਆਹ ਨਹੀਂ ਹੁੰਦਾ ਵੀ ਕੋਈ ਰਾਤ ਬੰਨੇ ਵੀ ਆਪਾਂ ਨੂੰ ਆਹ ਕਰਦੇ, ਉਹ ਜ਼ਿਆਦਾ ਥੋੜ੍ਹਾ ਜਿਹਾ ਜ਼ਿਆਦਾ ਲੁੱਟ ਮਚਾ ਰੱਖੀ।
ਉਹ ਕੋਈ ਮਤਲਬ ਪਰਚੀ ਵਗੈਰਾ ਕੁਝ ਨਹੀਂ ਦਿੰਦੇ ਫਿਰ?
ਉਹ ਕੁਛ ਨਹੀਂ, ਸਬੂਤ ਕੋਈ ਉਹਨਾਂ ਦਾ ਨਹੀਂ ਗਾ ਕੋਈ, ਉਹ ਤਾਂ ਵੀ ਸ਼ਰੇਆਮ ਧੱਕਾ ਹੋ ਜਾਂਦਾ ਹੈ ਜੀ। ਜੇ ਕੋਈ ਰਾਤ ਨੂੰ ਕੋਈ ਉੱਨੀ ਇੱਕੀ ਗੱਲ ਹੁੰਦੀ ਹੈ, ਉਹਨਾਂ ਦੀ ਕੋਈ ਸਿਰਦਰਦੀ ਨਹੀਂ, ਕੋਈ ਦਿੱਕਤ ਨਹੀਂ। ਪਰ ਅੱਜ ਇਹ ਕਹਿੰਦੇ ਵੀ ਸਾਨੂੰ ਉਹ ਦੁਖਦਾ ਨਹੀਂ ਜਿਹੜਾ ਸੌ ਰੁਪਏ ਅਸੀਂ ਪੰਚਾਇਤ ਨੂੰ ਦਿੱਤਾ ਨਾ, ਉਹ ਸਾਡੇ ਨਾਲ ਪੰਚਾਇਤ ਵੀ ਖੁਦ ਮੌਜੂਦ ਖੜੀ ਹੈ ਨਾ, ਵੀ ਅਸੀਂ ਉਹਨੂੰ ਕਹਿ ਵੀ ਸਕਦੇ ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ, ਵੀ ਆਓ ਜੀ ਸਾਡੇ ਨਾਲ, ਉਹ ਸਾਡੇ ਨਾਲ ਸਟੈਂਡ ਤਾਂ ਲੈ ਰਹੀ ਹੈ ਨਾ ਪੰਚਾਇਤ।
ਤੇ ਲਾਈਟ ਵਗੈਰਾ ਦਾ ਕਿਆ ਪ੍ਰਬੰਧ ਹੈ ਨਾਲ ਇੱਥੇ?
ਲਾਈਟ ਦਾ ਕੋਈ ਨਹੀਂ ਕਹੀ।
ਲਾਈਟ ਦਾ ਕੋਈ ਪ੍ਰਬੰਧ ਨਹੀਂ। ਫਿਰ ਲਾਈਟ ਦਾ ਕਿੱਥੋਂ ਕੀਤਾ ਗਿਆ?
ਲਾਈਟ ਦਾ ਕੋਈ ਨਹੀਂ ਪ੍ਰੋਬਲਮ। ਲਾਈਟ ਦਾ ਜਿਹੜੀ ਕਿ ਪਿੱਛੇ ਕਿਸੇ ਅਮ, ਦੁਕਾਨਾਂ ਵਾਲੇ ਤੋਂ ਹੀ ਲੈ ਰਹੇ ਆ ਉਹ ਵੀ।
ਅੱਛਾ।
ਹਾਂਜੀ।
ਤੇ ਕੰਮ ਕਾਰ ਕਿਵੇਂ ਹੈ?
ਕੰਮ ਤਾਂ ਤੁਹਾਨੂੰ ਪਤਾ ਹੀ ਹੈ, ਹੜ੍ਹਾਂ ਦੇ ਮੁਤਾਬਕ ਥੋੜ੍ਹਾ ਡਾਊਨ ਹੀ ਹੈ ਕੰਮ ਤਾਂ, ਤੁਹਾਨੂੰ ਪਤਾ ਹੀ ਹੈ ਸਾਰੇ ਪਾਸੇ ਤੰਗੀ ਦਾ ਮਾਹੌਲ ਹੀ ਹੈ ਜੀ। ਖਰਚੇ ਥੋੜ੍ਹੇ ਜ਼ਿਆਦਾ ਹੈ, ਇਸ ਕਰਕੇ ਗਾਹਕ ਵੀ ਘੱਟ ਹੁੰਦਾ ਹੈ।
ਦੁਕਾਨਾਂ ਪਿਛਲੀ ਵਾਰ ਜਿੰਨੀ ਲੱਗੀ ਕਿ ਉਸ ਤੋਂ ਘੱਟ ਹੈ?
ਨਹੀਂ, ਇਸ ਵਾਰ ਉਸ ਤੋਂ ਘੱਟ ਹੈ ਜੀ ਦੁਕਾਨਾਂ, ਕਿਉਂਕਿ ਜਦੋਂ ਖਰਚੇ ਲੋਕ ਜ਼ਿਆਦਾ ਲੈਣ ਲੱਗ ਜਾਂਦੇ ਨਾ ਜਦੋਂ ਪੈਸੇ, ਉਦੋਂ ਆਮ ਗ੍ਰਾਹਕ ਜਾਣੀ ਕਿ ਜਿਹੜੇ ਪੱਕੇ ਦੁਕਾਨਦਾਰ ਉਹ ਤਾਂ ਚੱਲ ਐਡਜਸਟ ਕਰ ਲੈਂਦੇ ਆ, ਜਿਹੜੇ ਮਾੜੇ ਮੋਟੇ ਗਰੀਬ ਹੈ, ਜਿਹੜੇ ਦੋ ਚਾਰ ਪੰਜ ਸੌ ਜਾਂ ਕਮਾਉਣ ਵਾਲੇ, ਉਹ ਵਾਲਾ ਕਿਰਾਇਆ ਦੇਵੇ ਜਾਂ ਵੀ ਆਪਣਾ ਕਰੇ ਰੁਜ਼ਗਾਰ ਕਰੇ।
ਪਿੰਡ ਕਿਹੜਾ ਤੁਹਾਡਾ?
ਆਪਣਾ ਪਿੰਡ ਬੰਦ ਟੋੜ ਹੈ ਜੀ।